ਹਾਂਜੀ, ਅੱਜ ਆਪਾਂ ਖੋਲ੍ਹ ਰਹੇ ਹਾਂ ਆਹ ਮੋਟਰ। ਇਹ ਮੋਟਰ ਆਪਾਂ ਲਈ ਆ ਜੀ ਅੱਠ ਸੌ ਰੁਪਏ ਦੀ, ਸੋਲਾਂ ਕਿਲੋ ਇਹਦਾ ਵਜਨ ਹੈਗਾ। ਇਹ ਆਪਾਂ ਨੂੰ ਪੰਜਾਹ ਰੁਪਏ ਕਿਲੋ ਪੈ ਗਈ। ਅਤੇ ਜਿਹੜਾ ਬਾਈ ਆਪਾਂ ਨੂੰ ਦੇ ਕੇ ਗਿਆ ਗਾ, ਉਹ ਕਹਿ ਕੇ ਦੇ ਕੇ ਗਿਆ ਵੀ ਇਹਦੇ ਵਿੱਚ copper ਹੈਗਾ, ਨਹੀਂ ਜ਼ਿਆਦਾਤਰ ਮੋਟਰਾਂ 'ਚ ਅੱਜ ਕੱਲ੍ਹ ਆ ਰਿਹਾ ਸਿਲਵਰ। ਇਹ ਪੁਰਾਣੀ ਮੋਟਰ ਆ, ਬਾਈ ਕਹਿੰਦਾ ਜਦੋਂ ਮੈਂ ਲੈ ਕੇ ਆਇਆ ਸੀਗਾ ਉਦੋਂ ਮੈਨੂੰ copper ਦੀ ਕਹਿ ਕੇ ਦਿੱਤੀ ਸੀ ਮੋਟਰ ਉਹਨਾਂ ਨੇ। ਸੋ ਆਪਾਂ ਉਦੋਂ ਚੈੱਕ ਤਾਂ ਕਰੀ ਨਹੀਂ ਗੀ ਜਦੋਂ ਬਾਈ ਦੇ ਕੇ ਗਿਆ ਗਾ, ਤਾਂ ਕਰਕੇ ਆਪਾਂ ਇਹਨੂੰ ਹੁਣ ਰਹੇ ਆਂਗੇ ਖੋਲ੍ਹ। ਸਾਰੇ ਆਪਾਂ ਇਹਦੇ ਨਟ ਖੋਲ੍ਹ ਤੇ ਚਾਰੇ। ਹੁਣ ਆਪਾਂ ਇਹਦਾ ਕੱਢਾਂਗੇ ਰੂਟਰ। ਰੂਟਰ ਬਾਹਰ ਕੱਢ ਕੇ ਫਿਰ ਚੈੱਕ ਕਰਦੇ ਹਾਂ ਵੀ copper ਹੀ ਆ ਜਾਂ ਸਿਲਵਰ ਹੈਗਾ। ਰੂਟਰ ਆਪਾਂ ਲਿਆ ਕੱਢ। ਹੁਣ ਆਪਾਂ ਸਾਈਡ ਵਾਲੀ ਪਲੇਟ ਦਿੱਤੀ ਲਾਹ। ਆਪਾਂ ਦੇਖਾਂਗੇ ਹੁਣ ਪੇਚਕਸ ਨਾਲ, copper ਦੀ ਬੰਨ੍ਹੀ ਹੋਈ ਆ ਮੋਟਰ ਇਹ। ਹੁਣ ਜਿਹੜੀ ਆਪਣੀ ਆ ਬਾਡੀ ਆ ਦੇਗ ਦੀ, ਇਹ ਆਪਾਂ ਸੈਣੀ ਨਾਲ ਉੱਪਰੋਂ ਵੱਢਾਂਗੇ ਤਾਂ ਜੋ ਤਾਂਬਾ ਆਪਣਾ ਸੌਖੇ ਤਰੀਕੇ ਨਾਲ ਨਿਕਲ ਸਕੇ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ, ਆਪਣੀ ਵੱਧ ਤੋਂ ਵੱਧ ਸਪੋਰਟ ਕਰੋ। ਆਪਾਂ ਜੋ ਆਪਦਾ ਕੰਮਕਾਰ ਕਰਦੇ ਹਾਂ ਰੂਟੀਨ ਦਾ, ਉਹੀ ਦਿਖਾਉਂਦੇ ਆਂਗੇ, ਕੋਈ ਆਪਾਂ ਗਲਤ ਵੀਡੀਓ ਨਹੀਂ ਪਾਉਂਦੇ। ਧੰਨਵਾਦ ਜੀ।